ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲਓ ਵੀਰੇ, ਜਮੀਲ ਜੀ ਔਰ ਰਮਜ਼ਾਨ ਜੀ, ਨਾਲ ਸਾਡਾ ਸਾਰਾ ਮੁਸਲਮ ਭਾਈਚਾਰਾ ਮਲੇਰਕੋਟ ਦੀ ਉਸ ਧਰਤੀ ਤੋਂ ਆਏ ਆ ਜਿੱਥੇ ਸ਼ੇਰ ਮੁਹੰਮਦ ਖਾਂ ਜੀ ਨੇ ਹਾ ਦਾ ਨਾਰਾ ਮਾਰਿਆ ਸੀ, ਜਦੋਂ ਸਰਹੰਦ ਦੀ ਦੀਵਾਰ ਦੇ ਵਿੱਚ ਭਾਈਚਾਰੇ ਨੇ, ਜਿਹਨੇ ਦਿੱਲੀ ਅੰਦੋਲਨ ਦੇ ਵਿੱਚ, ਸ਼ੰਭੂ ਅੰਦੋਲਨ ਦੇ ਵਿੱਚ ਵੱਡੇ ਯੋਗਦਾਨ ਪਾਏ, ਅੱਜ ਦੱਸ ਦਿੱਤਾ ਵਾ।
ਮੁੜ ਕੇ।
ਉਸੇ ਜਗ੍ਹਾ ਤੇ ਆਣ ਕੇ ਖੜੇ ਆ ਜਿੱਥੋਂ ਉਦੋਂ ਦੇ ਸੰਤਾਲੀ ਦੀ ਵੰਡ ਵੇਲੇ ਹਾਕਮਾਂ ਨੇ ਆਪਣੀ ਸੌੜੀ ਸੋਚ ਨੂੰ ਸਾਹਮਣੇ ਰੱਖਦਿਆਂ ਧਰਤੀ ਦੀ ਹਿੱਕ ਤੇ ਲਕੀਰ ਖਿੱਚੀ ਸੀ। ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਬਸਤੀ ਰਾਮ ਲਾਲ, ਵਾਹਗਾ ਮੋੜ ਚੌਂਕੀ ਆ। ਬੀਐਸਐਫ ਦੇ ਜਵਾਨ ਵਿਖਾ ਦਿਓ ਨਾਲ, ਇੱਥੇ ਚੌਂਕੀਆਂ ਵਾ। ਇੱਕ ਦੂਜੇ ਨਾਲ ਬੜੇ ਭਾਈਚਾਰੇ ਨਾਲ ਰਹਿ ਰਹੇ ਆ। ਇਸ ਟਾਈਮ ਤੇ ਜਿੱਦਾਂ ਦੀ ਵਿਪਤਾ ਪਈ ਪੰਜਾਬ ਤੇ, ਹਜ਼ਰਤ ਮੁਹੰਮਦ ਜੀ ਇੱਥੇ ਵਰਤ ਰਹੇ ਜੀ, ਗੁਰੂ ਨਾਨਕ ਸਾਹਿਬ ਜੀ ਇੱਥੇ ਵਰਤ ਰਹੇ ਜੀ, ਇੱਥੇ ਰਾਮਚੰਦਰ ਜੀ ਵਰਤ ਰਹੇ ਜੀ, ਇੱਥੇ ਈਸਾ ਯਿਸੂ ਮਸੀਹ ਜੀ ਵਰਤ ਰਹੇ ਜੀ। ਮਤਲਬ ਉਹ ਸਾਰੇ ਇਕੱਠੇ, ਪਰ ਇਹਨਾਂ ਨਫ਼ਰਤਾਂ ਦੇ ਬੀਜ ਬੀਜੇ ਹਾਕਮਾਂ ਨੇ, ਜਿਹੜੇ ਹਾਕਮ ਕਹਿ ਰਹੇ ਸੀ ਖੂਨ ਔਰ ਪਾਣੀ ਇੱਕ ਸਾਥ ਨਹੀਂ ਬਹੇਗਾ, ਖੂਨ ਵੀ ਵਹਿ ਗਿਆ ਤੇ ਪਾਣੀ ਵੀ ਵਹਿ ਗਿਆ। ਮਿੱਟੀ ਨੇ ਪਾਣੀ ਨੇ ਆਪੋ ਵਿੱਚ ਗਲਵੱਕੜੀ ਪਾ ਲਈ। ਅਸੀਂ ਹੁਣ ਵੀ ਕਹਿੰਦੇ ਹਾਕਮੋ, ਨਫ਼ਰਤ ਦੀ ਜਿਹੜੀ ਆ ਉਹ ਸੋਚ ਛੱਡੋ ਤੇ ਇਨਸਾਨੀਅਤ ਦਾ ਬੀਜ ਬੀਜੋ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸੋ ਅੱਜ ਇਹ ਬਿਰਿਆਨੀ ਦੀ, ਚਾਵਲਾਂ ਦੀ ਇੱਥੋਂ ਅ, ਦੇਗਾਂ ਭਰ ਕੇ ਲੈ ਕੇ ਆ, ਨਾਲ ਸੁੱਕੀ ਰਸਦ ਲੈ ਕੇ ਆ। ਇਹਨਾਂ ਨੂੰ ਅੱਗੇ ਬੇਨਤੀ ਕੀਤੀ ਆ ਵੀ ਅ, ਤੁਸੀਂ ਮਾਇਆ ਇਕੱਠੀ ਕਰਕੇ ਰੱਖਿਓ। ਜਿਨ੍ਹਾਂ ਜਿਨ੍ਹਾਂ ਦੇ ਝੋਨੇ ਮਰ ਗਏ, ਫਸਲ ਮਰ ਗਈ ਆ, ਆਪਾਂ ਕਣਕ ਵੀ ਬਿਜਾਉਣੀ, ਡੀਜ਼ਲ ਦੀ ਲੋੜ ਪੈਣੀ, ਖਾਦ ਦੀ ਲੋੜ ਪੈਣੀ ਆ। ਜਿਵੇਂ ਜਿਵੇਂ ਲੋੜਾਂ ਪਈਆਂ, ਉਹਨੇ ਉਹਦੇ ਅਨੁਸਾਰ ਫਿਰ ਸਮਾਂ। ਪੂਰਾ ਪੰਜਾਬ ਨਾਲ ਖੜਾ ਵਾ, ਕਿਸੇ ਗੱਲੋਂ ਘਬਰਾਇਓ ਨਾ। ਇਹ ਸੰਕਟ ਦੀ ਘੜੀ ਦੇ ਵਿੱਚ ਆਪਾਂ ਸਾਰਿਆਂ ਨੇ ਚੜ੍ਹਦੀ ਕਲਾ ਨਿਕਲ ਜਾਣਾ। ਜਮੀਲ ਜੀ ਨੂੰ ਕਹੂੰਗਾ, ਰਮਜ਼ਾਨ ਜੀ ਨੂੰ ਕਹੂੰਗਾ ਕੋਈ ਦੋ ਸ਼ਬਦ ਜਿਹੜੇ ਉਹ ਵੀ ਬੋਲਣ। ਧੰਨਵਾਦ।
ਹਾਂਜੀ ਦੋਸਤੋ, ਆਦਾਬ। ਮੈਂ ਮੁਹੰਮਦ ਜਮੀਲ ਐਡਵੋਕੇਟ ਮਲੇਰਕੋਟਲੇ ਤੋਂ। ਤਾਂ ਦੇਖੋ, ਅਸੀਂ ਜਦ ਸਾਰੇ ਪੰਜਾਬ ਤੇ ਇੱਕ ਦੁੱਖ ਦੀ ਘੜੀ ਹੈ, ਦੇਖੋ ਸਾਰਿਆਂ ਨੂੰ, ਸਾਰਿਆਂ ਦੇ ਮਨ ਦੁਖੀ ਨੇ। ਤਾਂ ਜਦ ਇਨਸਾਨੀਅਤ ਹੈ ਜਿਹੜੀ, ਇਨਸਾਨੀਅਤ ਸਾਰੀ ਦੁਖੀ ਹੁੰਦੀ ਹੈ। ਜੇ ਇੱਕ ਸਮਾਜ ਦਾ ਅੰਗ ਕੋਈ ਦੁਖੀ ਹੈ, ਹੜ੍ਹ ਆਏ ਨੇ, ਤਾਂ ਇਹਨਾਂ ਦੇ ਇਕੱਲਿਆਂ ਲੋਕ ਇਹਨਾਂ ਲੋਕਾਂ ਦਾ ਨਹੀਂ, ਸਾਰਿਆਂ ਦੀ ਨੇ। ਅਸੀਂ ਵੀ ਬਰਾਬਰ ਦੇ ਉਹ 'ਚ ਹਿੱਸੇਦਾਰ ਹਾਂ। ਦੇਖੋ, ਅਸੀਂ ਨਾਲ ਖੜੇ ਹਾਂ ਮੋਢੇ ਨਾਲ ਮੋਢਾ ਜੋੜ ਕੇ ਆਪਣੇ ਭਰਾਵਾਂ ਦੇ। ਜਿਹੜੀ ਵੀ ਸਾਡੀ ਸੇਵਾ ਲਾਈ ਜਾਊਗੀ, ਜੋ ਅਸੀਂ ਕਰ ਸਕਦੇ ਹਾਂ ਮੁਸਲਿਮ ਭਾਈਚਾਰੇ ਵੱਲੋਂ, ਵੱਧ ਤੋਂ ਵੱਧ ਅਸੀਂ ਕਰਾਂਗੇ। ਹੁਣ ਅਸੀਂ ਰਾਸ਼ਨ ਪਾਣੀ, ਰਾਹਤ ਸਮੱਗਰੀ ਵੀ ਇਕੱਠੀ ਕਰ ਰਹੇ ਹਾਂ, ਉਹ ਵੀ ਤਕਸੀਮ ਕਰਾਂਗੇ। ਹੋਰ ਵੀ ਜੋ ਸਾਡੀ ਸੇਵਾ ਲੱਗੂਗੀ, ਜੋ ਵੀ ਅਸੀਂ ਕਰ ਸਕਦੇ ਹਾਂ, ਕਰਾਂਗੇ ਵੱਧ ਤੋਂ ਵੱਧ। ਅਸੀਂ ਨਾਲ ਖੜੇ ਹਾਂ ਆਪਣੇ ਭਾਈਆਂ ਦੇ ਔਰ ਖੜਨਾ ਵੀ ਚਾਹੀਦਾ। ਦੇਖੋ, ਸਾਡਾ ਮਜ਼ਹਬ ਸਾਨੂੰ ਸਿਖਾਉਂਦਾ ਹੈ ਕਿ ਦੇਖੋ, ਜੇ ਤੁਸੀਂ ਰੱਜ ਕੇ ਸੌਂਗੇ, ਤੁਹਾਡਾ ਪੜੋਸੀ ਭੁੱਖਾ ਹੈ, ਤਾਂ ਤੁਸੀਂ ਵਧੀਆ ਮੁਸਲਮਾਨ ਨਹੀਂ ਹੈਗੇ। ਤਾਂ ਅਸੀਂ ਹਰ ਪੱਖੋਂ ਨਾਲ ਖੜਾਂਗੇ ਜੀ ਆਪਣੇ ਭਰਾਵਾਂ ਦੇ। ਧੰਨਵਾਦ।
ਮਜ਼ਹਬ ਨਹੀਂ ਸਿਖਾਤਾ ਆਪਸ ਵਿੱਚ ਵੈਰ ਰੱਖਣਾ। ਹਿੰਦੁਸਤਾਨ ਰੂਪੀ ਜਿਹੜਾ ਬ੍ਰਿਕਸ਼ ਹੈ ਨਾ, ਇਹ ਅਲੱਗ-ਅਲੱਗ।